ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਾਕਟਰ ਬਲਬੀਰ ਸਿੰਘ ਦੁਆਰਾ ਲਿਖਿਆ ਗਿਆ ਲੇਖ ਪ੍ਰਾਰਥਨਾ, ਉਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਕਿਵੇਂ ਲਿਖਣਾ, ਉਹਦੇ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਜਿਹੜੇ ਇਹਦੇ ਵਿੱਚ ਔਖੇ ਸ਼ਬਦ ਵਰਤੇ ਗਏ ਨੇ, ਉਹਨਾਂ ਨੂੰ ਬਿਲਕੁਲ ਸਰਲ ਤੇ ਸਪਸ਼ਟ ਕਰਕੇ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਲੇਖਕ ਕੌਣ ਹੈ? ਡਾਕਟਰ ਬਲਬੀਰ ਸਿੰਘ। ਇਸ ਕਰਕੇ ਇਹਨੂੰ ਬ੍ਰੈਕਟ ਦੇ ਵਿੱਚ ਲਿਖਿਆ ਗਿਆ। ਤੁਸੀਂ ਇਹ ਵੀ ਲਿਖ ਸਕਦੇ ਹੋ ਡਾਕਟਰ ਬਲਬੀਰ ਸਿੰਘ ਅਨੁਸਾਰ ਜਾਂ ਲੇਖਕ ਅਨੁਸਾਰ। ਮਨੁੱਖ ਲਈ ਅਰਦਾਸ ਬਹੁਤ ਜ਼ਰੂਰੀ ਹੈ। ਹੁਣ ਅਰਦਾਸ, ਜਿਵੇਂ ਅਸੀਂ ਸਾਰੇ ਉੱਠ ਕੇ ਪਰਮਾਤਮਾ ਨੂੰ ਪ੍ਰੇਅਰ ਕਰਦੇ ਹਾਂ ਨਾ, ਪ੍ਰਾਰਥਨਾ ਕਰਦੇ ਹਾਂ। ਕਈ ਅਜਿਹੇ ਮੌਕੇ ਆਉਂਦੇ ਹਨ ਜਦੋਂ ਵੱਡੇ ਰਾਠ, ਰਾਠ ਹੁੰਦੇ ਨੇ ਜਿਹੜੇ ਬਹੁਤ ਅਮੀਰ ਧਨਾਢ ਲੋਕ ਹੁੰਦੇ ਨੇ, ਉਹ ਵਿਅਕਤੀ ਲਈ ਵੀ ਅਰਦਾਸ ਤੋਂ ਬਿਨਾਂ ਕੋਈ ਹੋਰ ਆਸਰਾ ਨਹੀਂ ਰਹਿ ਜਾਂਦਾ। ਹੁਣ ਜੇਕਰ ਕੋਈ ਵਿਅਕਤੀ ਅਮੀਰ ਹੈ, ਉਹਦੇ ਕੋਲ ਪੈਸਾ ਹੈ, ਤਾਂ ਫਿਰ ਵੀ ਉਹਨੂੰ ਅਰਦਾਸ ਦੀ ਜ਼ਰੂਰਤ ਤਾਂ ਪੈਂਦੀ ਹੈ ਨਾ। ਸਿੱਖ ਧਰਮ ਵਿੱਚ ਤਾਂ ਅਰਦਾਸ ਦਾ ਇੱਕ ਵਿਸ਼ੇਸ਼ ਮਹੱਤਵ ਹੈ। ਦੇਖੋ, ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਉੱਥੇ ਜਦੋਂ ਜਿੰਨਾ ਵੀ ਪਾਠ ਗੁਰਬਾਣੀ ਦਾ ਕਰਨ ਵਾਲਾ ਹੁੰਦਾ, ਉਸ ਤੋਂ ਬਾਅਦ ਅਰਦਾਸ ਕੀਤੀ ਜਾਂਦੀ ਹੈ। ਅਰਦਾਸ ਦੀ ਲੋੜ ਹਰ ਸੰਸਾਰਿਕ ਮੌਕੇ ਤੇ ਹੁੰਦੀ ਹੈ। ਕੋਈ ਮੌਕਾ ਵੀ ਅਜਿਹਾ ਨਹੀਂ ਜੋ ਸਿੱਖ ਲਈ ਬਿਨਾਂ ਅਰਦਾਸ ਦੇ ਹੋਵੇ। ਖਾਲਸਾ ਟਰੈਕਟ ਸੁਸਾਇਟੀ ਵੱਲੋਂ ਛਪੇ ਪਹਿਲੇ ਟਰੈਕਟ, ਜਿਸ ਦਾ ਨਾਂ ਪ੍ਰਾਰਥਨਾ ਹੈ, ਵਿੱਚ ਅਰਦਾਸ ਦੀ ਸਿਰਫ ਜ਼ਰੂਰਤ ਹੀ ਨਹੀਂ ਦੱਸੀ ਗਈ, ਸਗੋਂ ਸੰਕੇਤਕ ਤੌਰ ਤੇ ਇਹ ਦੱਸਿਆ ਗਿਆ ਹੈ ਕਿ ਕਿਸੇ ਵੀ ਕੰਮ ਦੀ ਸ਼ੁਰੂਆਤ ਅਰਦਾਸ ਤੋਂ ਹੋਣੀ ਚਾਹੀਦੀ ਹੈ। ਭਾਵ ਕਿ ਜਿਹੜੀ ਅਰਦਾਸ ਹੈ, ਉਹ ਜ਼ਰੂਰ ਕਰਨੀ ਹੈ ਜਦੋਂ ਅਸੀਂ ਕਿਸੇ ਵੀ ਕੰਮ ਨੂੰ ਸ਼ੁਰੂ ਕਰਨਾ ਹੈ। ਪੜ੍ਹੇ ਲਿਖੇ ਨੌਜਵਾਨ ਇਹ ਪੁੱਛਦੇ ਹਨ ਕਿ ਕੀ ਅਰਦਾਸ ਦਾ ਉੱਤਰ ਮਿਲਦਾ ਹੈ? ਵੀ ਜਦੋਂ ਅਸੀਂ ਅਰਦਾਸ ਕਰਦੇ ਹਾਂ, ਸਾਨੂੰ ਉਹਦਾ ਜਵਾਬ, ਉੱਤਰ ਮਿਲਦਾ ਹੈ? ਇਸ ਸੰਬੰਧ ਵਿੱਚ ਆਸਕਰ ਵਾਈਲਡ ਦਾ ਕਹਿਣਾ ਹੈ ਕਿ ਜੇਕਰ ਅਰਦਾਸ ਦਾ ਉੱਤਰ ਮਿਲੇ ਤਾਂ ਇਹ ਅਰਦਾਸ ਨਾ ਰਹਿ ਕੇ ਖਤੋ ਖਿਤਾਬਤ ਦਾ ਸਿਲਸਿਲਾ ਬਣ ਜਾਂਦਾ ਹੈ। ਭਾਵ ਕਿ ਜੇਕਰ ਅਸੀਂ ਕੁਛ ਮੰਗ ਰਹੇ ਹਾਂ ਪਰਮਾਤਮਾ ਕੋਲੋਂ, ਅਸੀਂ ਅਰਦਾਸ ਕਰ ਰਹੇ ਹਾਂ, ਸਾਨੂੰ ਉਹਦਾ ਉੱਤਰ ਨਾਲ ਦੀ ਨਾਲ ਮਿਲ ਜੇ ਕਿ ਇਹ ਤੁਹਾਨੂੰ ਨਹੀਂ ਮਿਲੇਗਾ ਜਾਂ ਕਦੋਂ ਮਿਲੇਗਾ, ਤਾਂ ਅਸੀਂ ਆਪਣੇ ਪ੍ਰਸ਼ਨ ਫੇਰ ਉਹਨਾਂ ਨੂੰ ਕਰੀ ਜਾਵਾਂਗੇ। ਤਾਂ ਫਿਰ ਇਹ ਕੀ ਹੋ ਜਾਏਗਾ? ਖਤੋ ਖਿਤਾਬਤ। ਭਾਵ ਕਿ ਜਿਵੇਂ ਅਸੀਂ ਕਿਸੇ ਨੂੰ ਖੱਤ ਪਾਉਂਦੇ ਹਾਂ, ਫਿਰ ਉਹਦਾ ਉੱਤਰ ਸਾਡੇ ਕੋਲ ਆਉਂਦਾ ਏ, ਇਸ ਤਰ੍ਹਾਂ ਬਣ ਜਾਏਗਾ। ਸਿੱਖ ਦੀ ਅਰਦਾਸ ਬਿਲਕੁਲ ਨਿਰਾਲੀ ਹੈ। ਨਿਰਾਲੀ ਭਾਵ ਸਭ ਤੋਂ ਵੱਖਰੀ ਹੈ। ਇਹ ਸਰਬੱਤ ਦੇ ਭਲੇ ਦੀ ਮੰਗ ਵਿੱਚ ਖਤਮ ਹੁੰਦੀ ਹੈ। ਸਰਬੱਤ ਦਾ ਭਲਾ ਭਾਵ ਸਾਰੇ ਲੋਕਾਂ ਦਾ ਭਲਾ। ਸਿੱਖ ਲਈ ਅਰਦਾਸ ਹੀ ਚੜ੍ਹਦੀ ਕਲਾ ਦਾ ਸਾਧਨ ਹੈ। ਕੁਝ ਲੋਕ ਤੁਹਾਨੂੰ ਸ਼ੱਕ ਵਿੱਚ ਪਾ ਦਿੰਦੇ ਹਨ ਕਿ ਪ੍ਰਾਰਥਨਾ ਕਰਨੀ ਵਿਅਰਥ ਹੈ। ਹੁਣ ਕਈ ਵਾਰ ਕਹਿੰਦੇ ਨੇ ਕਿ ਪ੍ਰਾਰਥਨਾ ਕਰਨ ਦਾ ਜਾਂ ਪਰਮਾਤਮਾ ਅੱਗੇ ਕੁਝ ਮੰਗਣ ਦਾ ਕੋਈ ਫਾਇਦਾ ਨਹੀਂ। ਇਸ ਪ੍ਰਸੰਗ ਵਿੱਚ ਸ੍ਰੀ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਹਨ, ਉਸ ਤੋਂ ਤੁਹਾਨੂੰ ਉੱਤਰ ਮਿਲ ਜਾਵੇਗਾ।
ਹੇ ਪ੍ਰਭੂ, ਤੂੰ ਮਾਲਕ ਹੈ ਸਾਡੀ ਜੀਵਾਂ ਦੀ, ਤੇਰੇ ਅੱਗੇ ਹੀ ਅਰਦਾਸ ਹੈ। ਇਹ ਜਿੰਦ ਅਤੇ ਸਰੀਰ ਤੇਰੀ ਹੀ ਬਖਸ਼ਿਸ਼ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਜਿੰਦ ਤੇ ਸਰੀਰ ਬਖਸ਼ੇ ਹਨ। ਪਰਮਾਤਮਾ ਹਮੇਸ਼ਾ ਬਖਸ਼ਿਸ਼ ਕਰਨ ਵਾਲਾ ਅਤੇ ਸਦਾ ਮਿਹਰ ਕਰਨ ਵਾਲਾ ਹੈ। ਉਹ ਸਾਰੇ ਜੀਵਾਂ ਨੂੰ ਆਸਰਾ ਦਿੰਦਾ ਹੈ, ਸਹਾਰਾ ਦਿੰਦਾ ਹੈ। ਲੇਖਕ ਮਹਾਰਾਜਾ ਰਣਜੀਤ ਸਿੰਘ ਵੱਲੋਂ ਵੀ ਔਕੜ ਸਮੇਂ, ਔਕੜ ਮੀਨਸ ਜਦੋਂ ਕੋਈ ਮੁਸ਼ਕਲ ਭਰਿਆ ਸਮਾਂ ਆਉਂਦਾ ਸੀ, ਅਕਾਲ ਪੁਰਖ ਅੱਗੇ ਪ੍ਰਾਰਥਨਾ ਕਰਨ ਤੇ ਇਸ ਰਾਹੀਂ ਉਹਨਾਂ ਦੇ ਕਾਰਜ ਸਿੱਧ, ਸਿੱਧ ਦਾ ਮਤਲਬ ਹੁੰਦਾ ਏ ਸਹੀ ਹੋ ਜਾਣੇ, ਹੋਣ ਦਾ ਹਵਾਲਾ ਦਿੰਦਾ ਹੈ। ਲੇਖਕ ਮਹਾਰਾਜਾ ਰਣਜੀਤ ਸਿੰਘ ਵੱਲੋਂ ਇੱਕ ਧਾੜਵੀ ਸਿੱਖ ਨੂੰ ਕਿਲ੍ਹੇ ਵਿੱਚ ਕੈਦ ਕਰਨ ਅਤੇ ਕੈਦਖਾਨੇ ਵਿੱਚ ਉਸ ਦਾ ਸੁਭਾਅ, ਜੀਵਨ ਬਦਲ ਜਾਣ ਦਾ ਪ੍ਰਸੰਗ ਬਿਆਨ ਕਰਦਾ ਹੈ। ਇੱਕ ਪੁਰਾਣੀ ਪੋਥੀ ਦੀ ਇਹ ਤੁਕ, "ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ", ਪੜ੍ਹ ਕੇ ਉਸ ਨੂੰ ਇਹ ਪਤਾ ਲੱਗਿਆ ਕਿ ਜਿਸ ਪਰਮਾਤਮਾ ਨੂੰ ਉਹ ਇੱਕ ਡਰਾਉਣਾ ਭੂਤ ਸਮਝਦਾ ਸੀ, ਉਹ ਵੱਡਾ ਦਿਆਲੂ ਅਤੇ ਹਮੇਸ਼ਾ ਬਖਸ਼ਦਾ ਤੇ ਮਿਹਰ ਕਰਦਾ ਹੈ। ਹਮੇਸ਼ਾ ਬਖਸ਼ਦਾ ਵੀ ਹੈ ਤੇ ਸਾਡੇ ਤੇ ਮਿਹਰ ਵੀ ਕਰਦਾ ਹੈ। ਉਹ ਪਾਪੀ ਤੇ ਧਰਮਾਤਮਾ ਦੋਹਾਂ ਨੂੰ ਹੀ ਆਸਰਾ ਦਿੰਦਾ ਹੈ। ਪਾਪੀ ਜਿਹੜੇ ਕੋਈ ਵਿਅਕਤੀ ਗਲਤ ਕੰਮ ਕਰਦਾ, ਪਾਪ ਕਰਦਾ, ਧਰਮਾਤਮਾ ਜਿਹੜਾ ਕਿ ਪਰਮਾਤਮਾ ਦਾ ਨਾਂ ਲੈਣ ਵਾਲਾ ਹੈ, ਧਰਮੀ ਬੰਦਾ ਹੈ। ਉਹ ਸੋਚਦਾ ਹੈ ਕਿ ਕੀ ਪਰਮਾਤਮਾ ਉਸ ਪਾਪੀ ਦੇ ਪਾਪ ਵੀ ਮੁਆਫ ਕਰ ਦੇਵੇਗਾ? ਆਪਣੇ ਪਾਪਾਂ ਦਾ ਪਛਤਾਵਾ ਕਰਦਾ ਉਹ ਪ੍ਰਭੂ ਪਿਤਾ ਅੱਗੇ ਅਰਦਾਸ ਕਰਦਾ ਹੈ, ਹੇ ਪਿਤਾ, ਮੇਰੇ ਤੋਂ ਵੱਧ ਪਾਪੀ ਹੋਰ ਕੋਈ ਨਹੀਂ, ਮੈਂ ਕੁੰਭੀ ਨਰਕ ਦੇ ਯੋਗ ਹਾਂ, ਭਾਵ ਕਿ ਜਿਹੜਾ ਸਭ ਤੋਂ ਭੈੜਾ ਨਰਕ ਹੈ, ਪਰ ਤੁਸੀਂ ਬਖਸ਼ਣਹਾਰ ਹੋ, ਇਸ ਲਈ ਮੈਨੂੰ ਵੀ ਬਖਸ਼ੋ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਬਦ "ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ" ਨੂੰ ਪੜ੍ਹ ਕੇ ਕੈਦੀ ਨੂੰ ਆਨੰਦ ਪ੍ਰਾਪਤ ਹੋਇਆ। ਕੈਦੀ ਕੌਣ ਸੀ? ਜਿਹੜਾ ਕੈਦ ਕੀਤਾ ਹੋਇਆ ਸੀ। ਪਰਮਾਤਮਾ ਤੇ ਭਰੋਸਾ, ਸੱਚਾ ਪਛਤਾਵਾ ਅਤੇ ਭਗਤੀ ਕਰਕੇ ਇਹ ਅਪਰਾਧੀ ਸੁਖੀ ਹੋ ਗਿਆ। ਲੋਕ ਹੈਰਾਨ ਸਨ ਕਿ ਅਜਿਹੀ ਕਿਹੜੀ ਖੇਡ ਵਰਤ ਗਈ ਕਿ ਇਸ ਦਾ ਸੁਭਾਅ ਬਦਲ ਗਿਆ। ਕੁਝ ਦਿਨ ਬਾਅਦ ਮਹਾਰਾਜੇ ਨੇ ਰੋਹਤਾਸ ਆਣ ਡੇਰੇ ਲਾਏ। ਆਣ ਦਾ ਮਤਲਬ ਹੁੰਦਾ ਹੈ ਆ ਕੇ। ਰੋਹਤਾਸ ਆ ਕੇ ਡੇਰੇ ਲਾਏ। ਉਸ ਰਾਤ ਉਹ ਬਿਮਾਰ ਪੈ ਗਏ। ਦਵਾਈ ਜਾਂ ਜਿਹੜਾ ਇਲਾਜ ਹੈ, ਉਹਦਾ ਕੋਈ ਅਸਰ ਨਾ ਹੋਇਆ। ਅੱਧੀ ਰਾਤ ਤੱਕ ਉਹਨਾਂ ਨੂੰ ਨੀਂਦ ਨਾ ਆਈ। ਉਹਨਾਂ ਅਕਾਲ ਪੁਰਖ ਅੱਗੇ ਨੀਂਦ ਬਖਸ਼ਣ ਦੀ ਬੇਨਤੀ ਕੀਤੀ ਕਿ ਮੈਨੂੰ ਜਿਹੜੀ ਨੀਂਦ ਹੈ ਉਹ ਆ ਜਾਵੇ, ਤੇ ਝੱਟ ਉਹਨਾਂ ਨੂੰ ਨੀਂਦ ਆ ਗਈ। ਸਵੇਰੇ ਉਹ ਰਾਜੀ ਖੁਸ਼ੀ ਉੱਠੇ ਅਤੇ ਪਰਮਾਤਮਾ ਦੇ ਧੰਨਵਾਦ ਵਜੋਂ ਇੱਕ ਭਾਰੇ ਕੈਦੀ ਨੂੰ ਛੁਟਕਾਰਾ ਦੇਣ ਦੀ ਇੱਛਾ ਪ੍ਰਗਟਾਈ।
ਭਾਵ ਕਿ ਜਦੋਂ ਦੇਖੋ ਰਾਜੇ ਖੁਸ਼ ਹੁੰਦੇ ਸੀ ਤਾਂ ਉਹ ਕਿਸੇ ਨਾ ਕਿਸੇ ਕੈਦੀ ਨੂੰ ਰਿਹਾ ਕਰ ਦਿੰਦੇ ਸੀ। ਵਜ਼ੀਰ ਧਿਆਨ ਸਿੰਘ ਦੀ ਸਲਾਹ ਤੇ ਉਹਨਾਂ ਧਾੜਵੀ ਕੈਦੀ ਨੂੰ ਕੈਦ ਤੋਂ ਛੁਟਕਾਰਾ ਦੇਣ ਦਾ ਹੁਕਮ ਦਿੱਤਾ। ਉਸ ਨੂੰ ਮਹਾਰਾਜੇ ਅੱਗੇ ਪੇਸ਼ ਕੀਤਾ ਗਿਆ। ਉਸ ਦੀਆਂ ਗੱਲਾਂ ਸੁਣ ਕੇ ਮਹਾਰਾਜਾ ਬਹੁਤ ਪ੍ਰਸੰਨ ਹੋਏ ਅਤੇ ਉਸ ਨੂੰ ਮੁੜ ਸਰਦਾਰੀ ਦੇਣ ਲੱਗੇ, ਪਰ ਉਸਨੇ ਸਰਦਾਰੀ ਲੈਣੀ ਪ੍ਰਵਾਨ ਨਾ ਕੀਤੀ। ਮਨੁੱਖ ਦਾ ਜੀਵਨ ਥੋੜ੍ਹ ਚਿਰਾ ਹੈ, ਭਾਵ ਥੋੜ੍ਹੇ ਸਮੇਂ ਦਾ ਹੈ। ਅੰਤ ਉਸਨੇ ਰੱਬ ਦੀ ਦਰਗਾਹ ਵਿੱਚ ਜਾਣਾ ਹੈ। ਭਾਵ ਕਿ ਜਦੋਂ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਕਿੱਥੇ ਜਾਂਦਾ ਹੈ? ਰੱਬ ਦੀ ਦਰਗਾਹ ਦੇ ਵਿੱਚ, ਜਿੱਥੇ ਉਸਦੇ ਚੰਗੇ ਅਤੇ ਮੰਦੇ ਕਰਮਾਂ ਦਾ ਪਾਰ ਉਤਾਰਾ ਹੋਣਾ ਹੈ। ਭਾਵ ਕਿ ਸਾਰਾ ਜਿਹੜਾ ਲੇਖਾ ਜੋਖਾ ਹੈ ਉਹ ਹੋਣਾ ਹੈ। ਇਸੇ ਆਧਾਰ ਤੇ ਹਮੇਸ਼ਾ ਦੀ ਖੁਸ਼ੀ ਜਾਂ 84 ਲੱਖ ਦੇ ਜੂਨਾਂ ਦੇ ਨਰਕ ਦੀ ਪ੍ਰਾਪਤੀ ਹੋਣੀ ਹੈ। ਹੁਣ ਜੇਕਰ ਅਸੀਂ ਚੰਗੇ ਕੰਮ ਕੀਤੇ ਨੇ ਤਾਂ ਸਾਨੂੰ ਖੁਸ਼ੀ ਮਿਲੇਗੀ ਤੇ ਜੇਕਰ ਅਸੀਂ ਮਾੜੇ ਕੰਮ ਕੀਤੇ ਨੇ ਤਾਂ ਸਾਨੂੰ ਜਿਹੜਾ ਨਰਕ ਹੈ ਉਹ ਮਿਲੇਗਾ। ਚੰਗਾ ਇਹ ਹੈ ਕਿ ਅਸੀਂ ਉਸ ਪਾਪੀ ਜਿਹੜਾ ਧਾੜਵੀ ਕੈਦੀ ਕੈਦ ਕੀਤਾ ਹੋਇਆ ਸੀ ਕੈਦੀ, ਉਹਦੇ ਵਾਂਗ ਜਗਤ ਵਿੱਚ ਪ੍ਰਭੂ ਪਿਤਾ ਤੋਂ ਆਪਣੇ ਪਾਪ ਬਖਸ਼ਾ ਕੇ ਕੁਝ ਭਜਨ ਰੂਪੀ ਖੇਪ ਲੱਦ ਲਈਏ। ਖੇਪ ਹੁੰਦਾ ਹੈ ਮਾਲ, ਵੀ ਪਰਮਾਤਮਾ ਦਾ ਨਾਂ ਅਸੀਂ ਲੈ ਲਈਏ। ਜਗਤ ਦਾ ਵਿਹਾਰ ਸ਼ੁੱਧ ਰੱਖੀਏ, ਭਾਵ ਜਿਹੜੇ ਸੰਸਾਰ ਦੇ ਵਿੱਚ ਅਸੀਂ ਰਹਿੰਦੇ ਹਾਂ ਉਹਦੇ ਵਿੱਚ ਆਪਣਾ ਜਿਹੜਾ ਵਿਵਹਾਰ ਹੈ ਉਹ ਵਧੀਆ ਕਰੀਏ। ਆਪਣਾ ਮਨ ਕਰਤਾਰ ਪ੍ਰਭੂ ਵੱਲ ਰੱਖੀਏ, ਭਾਵ ਕਿ ਪਰਮਾਤਮਾ ਦੇ ਨਾਲ ਆਪਣੇ ਮਨ ਨੂੰ ਜੋੜ ਕੇ ਰੱਖੀਏ ਅਤੇ ਹਮੇਸ਼ਾ ਪ੍ਰਾਰਥਨਾ ਕਰੀਏ। ਇਸ ਤਰ੍ਹਾਂ ਪ੍ਰਾਰਥਨਾ ਨਾਂ ਦੇ ਲੇਖ ਵਿੱਚ ਡਾਕਟਰ ਬਲਵੀਰ ਸਿੰਘ ਨੇ ਅਰਦਾਸ ਦੇ ਮਹੱਤਵ ਨੂੰ ਪ੍ਰਗਟਾਇਆ ਹੈ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।